ਦੇਸ਼ ਦੇ ਵਿੱਚ ਇੱਕ ਫਿਰ ਕਰੋਨਾ ਵਰਗੇ ਵਾਇਰਸ ਦੀ ਐਂਟਰੀ ਨੇ ਖਤਰਾ ਪੈਦਾ ਕਰ ਦਿੱਤਾ। ਕਹਿੰਦੇ ਜੀ HMPV ਨਾਂ ਦਾ ਵਾਇਰਸ ਐਂਟਰ ਕਰ ਗਿਆ ਤੇ ਇਸ ਨੇ ਮੁਸ਼ਕਲ ਵਧਾ ਦਿੱਤੀ ਹੈ। ਇਸ ਮੁਸ਼ਕਲ ਦੇ ਵਿੱਚੋਂ ਹੀ ਇਹ ਖਬਰ ਆ ਰਹੀ ਹੈ ਕਿ ਵੀ ਇਹ ਰੂਟੀਨ ਵਾਇਰਸ ਹੈ। ਮਾਹਰ ਡਾਕਟਰਾਂ ਦਾ ਕਹਿਣਾ ਹੈ ਕਿ ਅਜਿਹਾ ਕੋਈ ਖਤਰਨਾਕ ਵਾਇਰਸ ਨਹੀਂ ਹੈ, ਇਹ ਤਾਂ ਇੱਕ ਰੂਟੀਨ ਵਾਇਰਸ ਹੈ ਜਿਹੜਾ ਆਮ ਤੌਰ ਦੇ ਉੱਤੇ ਸਰਦੀਆਂ 'ਚ ਬੱਚਿਆਂ 'ਚ ਹੁੰਦਾ ਹੈ, ਕਿਉਂਕਿ HMPV virus ਨਾਲ ਪੀੜਤ ਬੱਚੇ ਸਾਹਮਣੇ ਆਏ ਸੀਗੇ, ਦੋ ਤਾਮਿਲਨਾਡੂ ਦੇ, ਦੋ ਕਰਨਾਟਕਾ ਦੇ, ਇੱਕ ਗੁਜਰਾਤ ਦਾ, ਜਿਨ੍ਹਾਂ 'ਚ ਪਾਇਆ ਗਿਆ ਹੈ ਵਾਇਰਸ। ਤੇ ਪਰ ਮਾਹਿਰ ਡਾਕਟਰਾਂ ਦਾ ਕਹਿਣਾ ਹੈ ਕਿ ਕੋਈ ਕਰੋਨਾ ਵਰਗਾ ਖਤਰਨਾਕ ਨਹੀਂ ਹੈ, ਕੋਈ ਜਾਨਲੇਵਾ ਨਹੀਂ ਹੈ। ਇਹ ਸਰਦੀਆਂ ਦੇ ਵਿੱਚ ਅਕਸਰ ਠੰਡ ਕਾਰਨ, ਜ਼ੁਕਾਮ ਕਾਰਨ, ਨਜ਼ਲੇ ਕਾਰਨ ਹੈ ਤੇ ਇਸੇ ਲਈ ਨਮੂਨੀਆ 'ਚ ਬਦਲ ਜਾਣ ਕਾਰਨ ਇਹ ਵਾਇਰਸ ਆ ਜਾਂਦਾ ਹੈ ਤੇ ਹਰ ਸਾਲ ਸਰਦੀਆਂ ਦੇ ਵਿੱਚ 4% ਤੋਂ ਵੱਧ ਭਾਰਤੀਆਂ ਦੇ ਵਿੱਚ ਇਹ ਵਾਇਰਸ ਪਾਇਆ ਜਾਂਦਾ, ਪਰ ਇਹ ਜਾਨਲੇਵਾ ਨਹੀਂ ਹੈ। ਹਾਂ, ਕੁਝ ਮੀਡੀਆ ਦੇ ਧਿਰਾਂ ਨੇ ਇਹਨੂੰ ਇੰਨਾ ਡਰਾ ਧਮਕਾ ਕੇ ਪ੍ਰਚਾਰਿਆ ਕਿ ਲੋਕਾਂ 'ਚ ਸਹਿਮ ਪੈਦਾ ਹੋ ਗਈ ਸੀ। ਇਸ ਲਈ ਉਹ ਕਹਿੰਦੇ ਕਿ ਧਿਆਨ ਰੱਖਣ ਦੀ ਲੋੜ ਹੈ। ਕੋਈ ਵੀ ਬਿਮਾਰੀ ਲੱਗਦੀ ਹੈ ਤਾਂ ਉਹ ਸਿਹਤ ਨੂੰ ਢਾਹ ਤਾਂ ਲਾਉਂਦੀ ਹੈ, ਪਰ ਇਹ ਕਰੋਨਾ ਵਰਗਾ ਕੋਈ ਚੀਨੀ ਉਹੋ ਜਿਹਾ ਵਾਇਰਸ ਨਹੀਂ ਹੈ ਜਿਹਦੇ ਨਾਲ ਜਾਨਲੇਵਾ ਹੋਵੇ। ਸੋ ਇਸ ਲਈ ਆਪਣੀ ਸਿਹਤ ਦਾ ਖਿਆਲ ਰੱਖੋ, ਠੰਡ ਤੋਂ ਬਚਾਅ ਰੱਖੋ। HMPV ਵਰਗੇ ਜਿਹੜੇ ਹੋਰ ਵਾਇਰਸ ਨੇ ਅਜਿਹੇ ਸਰਦੀਆਂ 'ਚ ਅਕਸਰ ਪਨਪਦੇ ਨੇ, ਉਹਨਾਂ 'ਚੋਂ ਇੱਕ ਹੈ, ਇਹ ਕੋਈ ਫਿਕਰਮੰਦੀ ਵਾਲਾ ਪਹਿਲੂ ਨਹੀਂ ਹੈ। ਸੋ ਇਹ ਸਾਰੇ ਪਹਿਲੂ ਲੈ ਕੇ ਮੈਂ ਹਾਜ਼ਰ ਸੀ। ਤੁਸੀਂ ਵੇਖਦੇ ਰਹੋ Liberal TV, ਲੋਕਾਂ ਦੀ ਆਵਾਜ਼ ਲੋਕਾਂ ਲਈ। ਸ਼ੁਕਰੀਆ।